ਇਹ ਮੇਲਾ।
ਭਈਆ, ਬਾਈਪਾਸ ਦਾ ਦੁਸ਼ਮਣੀ ਰੋਡ ਤੇ ਕਾਲਜ ਦੇ ਸਾਹਮਣੇ ਮੇਲਾ ਲੱਗਾ ਹੋਇਆ ਸੀ ਤੇ ਅਸੀਂ ਨਵੀਂਪੁਰ ਤੋਂ ਆ ਰਹੇ ਸੀ ਤੇ ਅਸੀਂ ਅੰਦਰ ਆ ਕੇ ਮੇਲਾ ਦੇਖਣ ਤੇ ਅਸੀਂ ਇੱਥੇ ਖਲੋਤੇ ਸੀ, ਖੜੇ ਸੀ ਤੇ ਯਕਦਮ ਹਵਾ ਚੱਲੀ ਤੇ ਅਸੀਂ ਭੱਜਣ ਪਏ ਤੇ ਮੈਂ ਭੱਜ ਗਿਆ ਤੇ ਮੁੰਡਾ ਭੱਜਣ ਲੱਗਾ, ਉੱਪਰ ਹੀ ਆਣ ਪਿਆ ਇਹਨਾਂ ਦੇ, ਪੰਘੂੜਾ ਜਿਹਾ ਉੱਪਰ ਆਣ ਡਿੱਗਾ।
ਕਿੰਨੇ ਜਾਣੇ ਸੀ ਭਾਜੀ?
ਦੋ ਜਣੇ ਸੀ ਅਸੀਂ।
ਅੱਛਾ, ਕਿ- ਅ, ਇਹਦੇ ਮਤਲਬ ਇਹ ਕੀ ਚੀਜ਼ ਆ, ਪੰਘੂੜਾ ਵਾ ਜਾਂ ਇਮਾਰਤ ਟਾਈਪ ਬਣਾਈ ਹੋਈ?
ਇਮਾਰਤ ਟਾਈਪ ਬਣਾਈ ਹੋਈ ਹੈ ਪੰਘੂੜਾ ਨੇ।
ਤੇ ਕਿੰਨੇ ਮਤਲਬ ਦੋ ਜਣੇ ਦੋ ਜਣੇ ਕੰਮ ਕਰ ਰਹੇ ਉੱਤੇ?
ਉੱਪਰ ਦੋ ਜਣੇ ਕੰਮ ਕਰ ਰਹੇ ਸੀ, ਉਹ ਵੀ ਨਾਲ ਹੀ ਆਣ ਡਿੱਗੇ ਆ ਤੇ ਉਹਨਾਂ ਦੀ ਹਾਲਤ ਪਤਾ ਨਹੀਂ ਹੁਣ ਤੇ, ਲੇਕਿਨ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ।
ਤੁਸੀਂ ਮੌਕੇ ਤੇ ਸੀ?
ਮੌਕੇ ਤੇ।
ਮੇਲਾ ਵੇਖਣ ਆਏ ਤੁਸੀਂ?
ਤੇ ਕੀ ਤੇ ਕੀ ਕੰਡੀਸ਼ਨ ਸੀ ਮੌਕੇ ਤੇ ਜਦੋਂ ਫਿਰ ਤੁਸੀਂ ਵੇਖਿਆ ਫਿਰ?
ਹਾਂਜੀ। ਮੌਕੇ ਤੇ ਇਹਨਾਂ ਦੇ ਰਸਤੇ ਖਤਮ ਹੋ ਗਏ ਸੀ। ਇਹਨਾਂ ਨੂੰ ਕੱਢਿਆ ਤੇ ਗੱਡੀ 'ਚ ਪਾਇਆ, ਖੜਿਆ ਤੇ ਉਹਨਾਂ ਨੇ ਜਾਂਦੇ ਡੈਥ ਕਰਾਰ ਦੇ ਦਿੱਤਾ।
ਤੇ ਇਹ ਜਿਹੜਾ ਇਮਾਰਤ ਟਾਈਪ ਚੀਜ਼ ਬਣਾਈ ਹੈ ਨਾ ਉੱਪਰ, ਉਹਨਾਂ ਨੂੰ ਨੌਜਵਾਨਾਂ ਨੂੰ?
ਉਹ ਹਾਂਜੀ, ਉੱਪਰ ਆਣ ਪਈ ਇਹਨਾਂ ਦੇ।
ਕੀ ਕੰਮ ਕਰਦੇ ਤੁਸੀਂ?
ਫਾਈਨਾਂਸ ਦਾ ਕੰਮ ਕਰਦੇ ਆ, ਟੂ ਵੀਲਰ ਲੋਨ ਵੀਲਰ ਲੋਨ ਦਾ ਕੰਮ।
ਤੇ ਉਹਨਾਂ ਨੂੰ ਫਿਰ ਸਰ ਕਿਵੇਂ ਉਹਨਾਂ ਨੂੰ ਕੱਢਿਆ ਗਿਆ, ਹਸਪੀਟਲ ਕਿਵੇਂ ਪਹੁੰਚਾਇਆ ਗਿਆ?
ਭਾਜੀ, ਉਹਨਾਂ ਨੂੰ ਮੈਂ ਪੰਘੂੜਾ ਚੁੱਕ ਕੇ ਤੇ ਉਹਨਾਂ ਨੂੰ ਥੱਲੋਂ ਕੱਢਿਆ ਤੇ ਗੱਡੀ ਆਈ ਤੇ ਗੱਡੀ ਦੇ ਵਿੱਚ ਪਾ ਕੇ ਖੜਿਆ ਤੇ ਪਰ ਜਾਂਦੇ ਉਹਨਾਂ ਨੇ ਡੈਥ ਕਰਾਰ ਦੇ ਦਿੱਤਾ।
ਤੇ ਜਿਹੜੀ ਇੱਥੇ ਮੈਨੇਜਮੈਂਟ ਹੈਗੀ ਆ, ਉਹਨਾਂ ਵੱਲੋਂ ਕੋਈ ਫਸਟ ਏਡ ਦਿੱਤੀ ਗਈ ਉਹਨਾਂ ਫਸਟ ਏਡ ਵੀ ਨਹੀਂ ਦਿੱਤੀ?
ਕੋਈ ਕੁਛ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ, ਕੁਛ ਨਹੀਂ ਦਿੱਤਾ ਗਿਆ।
ਤੇ ਕੋਈ ਸੁਰੱਖਿਆ ਪ੍ਰਬੰਧ ਵੀ ਨਹੀਂ ਇੱਥੇ ਕੋਈ?
ਕੋਈ ਕੁਛ ਨਹੀਂ ਸੀ ਇੱਥੇ।
ਤੇ ਮਤਲਬ ਆਮ ਫਿਰ ਆਮ ਲੋਕਾਂ ਨੇ ਉਹਨਾਂ ਨੂੰ ਪਹੁੰਚਾਇਆ ਹੋਸਪਿਟਲ?
ਹਾਂਜੀ, ਆਮ ਲੋਕਾਂ ਨੇ ਬਚਾਇਆ।
ਕੋਈ ਫਸਟ ਏਡ ਵਗੈਰਾ ਨਹੀਂ ਦਿੱਤੀ?
ਕੋਈ ਕੁਛ ਨਹੀਂ ਦਿੱਤਾ ਗਿਆ।
ਹੁਣ ਕੀ ਕੰਡੀਸ਼ਨ ਹੈਗੀ ਆ ਉੱਥੇ?
ਕੰਡੀਸ਼ਨ ਬਾਈ ਡੈਥ ਹੋ ਗਈ ਉਹਨਾਂ ਦੇ।
ਇੱਕ ਦੀ?
ਇੱਕ ਦੇ। ਜੇ ਦੂਜੇ ਦਾ ਪਤਾ ਨਹੀਂ ਭਾਈ, ਜਿਹੜੇ ਮੇਰੇ ਨਾਲ ਆਏ ਸੀ ਉਹਨਾਂ ਦੀ ਡੈਥ ਹੋ ਗਈ ਆ, ਲੇਕਿਨ ਘਰੋਂ ਬੜੇ ਗਰੀਬ ਆ, ਤਿੰਨ ਭਰਾ ਵਾ, ਇੱਕ ਭੱਠੇ ਤੇ ਲੱਗਾ, ਮੇਰੇ ਤਿੰਨੋਂ ਮਜ਼ਦੂਰ ਨੇ ਤੇ ਘਰ ਦੀ ਵੀ ਹਾਲਤ ਉਹਨਾਂ ਦੇ ਬਹੁਤ ਜ਼ਿਆਦਾ ਮਾੜੇ ਨੇ।
ਤੇ ਦੂਜੇ ਦੀ ਕੀ ਕੰਡੀਸ਼ਨ ਆ?
ਕਿੰਨੀ ਏਜ ਜੇ?
ਏਜ ਉਹਨਾਂ ਦੇ ਘੱਟੋ ਘੱਟ ਉਨੱਤੀ ਨੇ।
ਮੈਰਿਡ ਸੀ, ਅਨਮੈਰਿਡ?
ਮੈਰਿਜ ਸੀ, ਤਿੰਨ ਚਾਰ ਮਹੀਨੇ ਹੋਏ ਵਿਆਹ ਹੋਏ ਨੂੰ।
ਸਰ, ਕੀ ਕਹਿਣਾ ਚਾਹੁੰਦੇ ਹੋ ਕਿਉਂਕਿ
ਭਾਈ, ਇਹੋ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਤੇ ਇੱਥੇ ਸੁਰੱਖਿਆ ਪ੍ਰਬੰਧ ਵੀ ਨਹੀਂ ਹੈ ਇਸ ਤਰ੍ਹਾਂ ਦੇ ਮੇਲਿਆਂ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਈ ਇਹੋ ਕਿ ਸੁਰੱਖਿਆ ਪ੍ਰਬੰਧ ਵਧਾਉਣ ਇਹਨਾਂ ਦੇ, ਪਰ ਜੋ ਇਹ ਹੋਇਆ ਉਹਨਾਂ ਨੂੰ ਘੱਟੋ ਘੱਟ ਇਨਸਾਫ ਤਾਂ ਮਿਲਣਾ ਚਾਹੀਦਾ ਨਾ, ਜਿਹਨਾਂ ਨਾਲ ਹੋਇਆ ਵਾਪਰਿਆ ਹਾਂ ਸਰ।
ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਅ, ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਪਤਾ ਲੱਗਾ?
ਬਿਲਕੁਲ ਕੀਤੀ ਜਾਏਗੀ ਜੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ।
ਹੂੰ।
ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ।
ਸਰ, ਉਹਨਾਂ ਨੇ ਲੋਕਾਂ ਦਾ ਕਹਿਣਾ ਵਾ ਕਿ ਉਹਨੂੰ ਕੋਈ ਫਸਟ ਏਡ ਕੁਛ ਵੀ ਨਹੀਂ ਦਿੱਤਾ ਗਿਆ, ਸਿੱਧਾ ਚੁੱਕ ਕੇ ਤੇ ਅ, ਮਤਲਬ ਹੋਸਪਿਟਲ ਲੈ ਗਏ, ਫਸਟ ਏਡ ਦਾ ਵੀ ਬੰਦੋਬਸਤ ਨਹੀਂ ਹੈਗਾ ਇੱਥੇ ਪ੍ਰੋਪਰ।
ਆ ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਵੀ ਫਸਟ ਏਡ ਇੱਥੇ ਸੀਗੀ ਕਿ ਨਹੀਂ।
ਤੇ ਜਦੋਂ ਸਰ ਮੇਲਾ ਕਰਾਉਂਦੇ, ਕੋਈ ਫਸਟ ਦਾ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਅ, ਮਤਲਬ ਇਹ ਮੇਲਾ ਪਬਲਿਕਲੀ ਖੁੱਲ੍ਹਦਾ ਹੀ ਸ਼ਾਮ ਨੂੰ ਆ।
ਹੂੰ।
ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਅ, ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।
ਠੀਕ ਹੈ ਜੀ।